ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਸਿੰਘਾਪੁਰੀ ਮੇਲੇ ਦੇ ਵਿੱਚ ਸੰਗਰੂਰ ਵਿਖੇ ਗਲੀਚੇ ਜੋ ਆਪਣੇ ਘਰਾਂ ਦੀ ਚਾਰ ਚੰਨ ਲਾ ਦਿੰਦੇ ਨਵੇਂ ਘਰਾਂ ਦੇ ਵਿੱਚ ਜਾਂ ਪੁਰਾਣੇ ਘਰਾਂ ਦੇ ਵਿੱਚ ਆਪਣੇ ਘਰਾਂ ਨੂੰ ਸੁੰਦਰ ਬਣਾਉਣ ਲਈ ਗਲੀਚੇ ਵਗੈਰਾ ਵਸਾਏ ਜਾਂਦੇ ਆ।
ਚੱਲੇ।
ਹਾਂ, ਕਿੱਥੋਂ ਆਇਆ ਦੋਸਤ? ਕਿੱਥੋਂ ਆਇਆ?
क्या ये 800 का एक है सर, 800 का एक,
ਕਿੱਥੋਂ ਦਾ ਇਹ ਸਮਾਨ ਹੈ? 800 का एक ये वाला, वो वाला
1200 का 2 पीस, 1200 का 2 पीस,
है। ओके, ये बड़ा वाला
1500 का दो है।
1500 का दो है। ये वाला वही पूछ रहा हूँ ना।
हाथ का बुना हुआ सिंगल आएगा पेवर।
एक 6000 का हाथ का बुना हुआ, हाथ का बुना हुआ भैया।
20% डिस्काउंट है, 4800 रुपये लगेगा, 4800 रुपये लगेगा, 20% लेस।
दरी दरी मांगू। हाँ,
20% ਲੈਸ ਆ, 4800 ਦਾ ਆਏਗਾ, 6000 का।
4800 रुपये। हाँ, ਕਿੰਨੇ ਡਿਜ਼ਾਈਨ ਆ?
कलर डिजाइन बहुत सारे मिल जाएंगे, रुक जाओ हम दिखा रहे हैं।
ਬਹੁਤ ਸੁੰਦਰ ਸੁੰਦਰ ਡਿਜ਼ਾਈਨ ਨੇ।
डिजाइन देख लो और कम हो जाएगा।
ਬਸ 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 ਬਹੁਤ। ਇਹ ਕਿੰਨੇ ਕਿੰਨੇ ਦੇ ਆ?
2500 का है, 20% लेस है, 2000 रुपये लगेगा।
ਇਹ ਵਾਲਾ, ਇਹ
हाँ, कलर डिजाइन बहुत सारे मिल जाएंगे। वो वाला ऊपर वाला 1200 का है,
ਵਾਲਾ ਬੜਾ, ਇਹ ਪੂਰੇ ਰੂਮ ਕਾ ਹੈ।
बड़ा 4500 का है, उसमें भी 20% लेस है।
ਹੈ ਜੀ? ਇਹ 4500 ਕਾ।
3600, हाँ 3600 पड़ेगा 20% लेस करके।
ਜੇ ਸੋਥੋਂ ਮੇਲੇ ਤੋਂ ਬਿਨਾਂ ਬਾਹਰੋਂ ਲੈਣਾ ਹੋਵੇ ਕਿੱਥੋਂ ਮਿਲੂ ਇਹ? ਜੇ ਮੇਲੇ ਤੋਂ ਬਾਅਦ ਲੈਣਾ ਹੋਵੇ ਮਿਲਦਾ ਨਹੀਂ?
मिल जाएंगे नंबर।
ਨਹੀਂ, ਕਿੱਥੋਂ ਆਉਣੇ ਤੁਸੀਂ? ਕਿੱਥੋਂ ਆਉਣੇ ਹੋ? ਯੂਪੀ ਸੇ? ਜਿੱਦਾਂ ਉਹ ਸਹਾਰਨਪੁਰੀ ਆਏ ਹੋਏ ਆ।
मेला के बाद पेरो और मिलेगा थोड़ा
ਮੇਲੇ ਕੇ ਬਾਅਦ ਨਹੀਂ ਮਿਲੇਗਾ
आएंगे नहीं यहाँ पे ना, यहाँ पे रहेंगे ही नहीं ना।
ਹੈ? ਨਹੀਂ ਨਹੀਂ, ਬਾਅਦ ਚ ਲੈਣਾ ਹੋਵੇ ਜਦੋਂ ਜ਼ਰੂਰਤ ਹੋਵੇ, ਯੂਪੀ ਤਾਂ ਜਾਂਦੇ ਹੀ ਰਹਿੰਦੇ ਨੇ।
वहाँ पे मिल जाएगा, भदोही में सर, बनारस।
ਓਕੇ, ਬਨਾਰਸ। ਹਾਂ, ਐਂ ਦੱਸੋ ਨਾ, ਜਿੱਦਾਂ ਉਹ ਸਾਰੇ ਸੋਫੇ ਵਗੈਰਾ। ਹਾਂਜੀ ਦੋਸਤੋ, ਤੁਹਾਨੂੰ ਦਿਖਾਏ ਸੀ ਇਹਨਾਂ ਦੇ ਰੇਟ। ਜੇ ਕਿਸੇ ਨੇ ਲੈਣੇ ਵੀ ਹੋਣ ਇਹ ਬਾਅਦ ਦੇ ਵਿੱਚ ਤਾਂ ਇਹ ਸਾਰੀ ਦੀ ਸਾਰੀ ਵੈਰਾਈਟੀ ਬਨਾਰਸ ਤੋਂ ਆਉਂਦੀ ਆ, ਬਨਾਰਸ ਤੋਂ ਸਾਰੀ ਵੈਰਾਈਟੀ ਤਿਆਰ ਹੋ ਕੇ ਆਉਂਦੀ ਆ। ਤਾਂ ਤੁਸੀਂ ਬਨਾਰਸ ਤੋਂ ਇਹਨਾਂ ਨੂੰ ਖਰੀਦ ਸਕਦੇ ਹੋ ਜੇਕਰ ਤੁਸੀਂ ਇਹਨਾਂ ਮੇਲਿਆਂ ਤੋਂ ਬਿਨਾਂ ਕਿਤੇ ਖਰੀਦਣਾ ਹੋ। ਮਿਲਦੇ ਤਾਂ ਆਪਣੀ ਆਮ ਦੁਕਾਨਾਂ ਤੇ ਵੀ ਨੇ, ਪਰ ਰੇਟ ਦਾ ਫਰਕ ਪੈ ਜਾਂਦਾ। ਜੇਕਰ ਤੁਹਾਡਾ ਬਨਾਰਸ ਕਨੀ ਗੇੜਾ ਵੱਜਦਾ ਤਾਂ ਉੱਥੋਂ ਖਰੀਦ ਸਕਦੇ ਹੋ ਸਸਤੇ। ਇਹਦਾ ਰੇਟ ਦੱਸਿਆ ਨਾ 4500 ਰੁਪਿਆ, 20% ਮੇਲੇ 'ਚ ਡਿਸਕਾਊਂਟ ਆ ਇਹਦਾ। 34 34, 35 3500 ਦੇ, 2400 ਦੇ, 1200 ਦੇ ਇੱਦਾਂ ਰੇਟ ਇਹਨਾਂ ਦੇ। ਮੌਕੇ 'ਤੇ ਕਿਸੇ ਨੇ ਲੈਣੇ ਹੋਣ ਤਾਂ ਘੱਟ ਵੱਧ ਹੋ ਜਾਂਦੇ ਆ।